ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਜਿਵੇਂ ਸਾਡੀਆਂ ਭੈਣਾਂ ਬੀਬੀਆਂ ਆਪਣੇ ਪਤੀ ਦੀ ਖੁਸ਼ੀ ਵਾਸਤੇ ਕਈ ਤਰ੍ਹਾਂ ਦੇ ਸ਼੍ਰੇਸ਼ਠ ਕਰਮ ਕਰਕੇ ਅਤੇ ਗੁਣਾਂ ਦੀ ਵਰਤੋਂ ਕਰਕੇ ਆਪਣੇ ਪਤੀ ਨੂੰ ਖੁਸ਼ ਕਰਨ ਦਾ ਯਤਨ ਕਰਦੀਆਂ ਹਨ, ਇਸੇ ਪ੍ਰਕਾਰ ਆਪਾਂ ਤਮਾਮ ਉਸ ਪਤੀ ਪਰਮਾਤਮਾ ਦੀਆਂ ਇਸਤਰੀਆਂ ਹਾਂ। ਸਤਿਗੁਰੂ ਪੰਚਮ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ ਕਿ ਜਿਵੇਂ ਇੱਕ ਨੇਕ ਪਤਨੀ ਆਪਣੇ ਪਤੀ ਦੀ ਖੁਸ਼ੀ ਵਾਸਤੇ ਵੱਖ-ਵੱਖ ਸ਼੍ਰੇਸ਼ਠ ਕਰਮਾਂ ਦੀ ਵਰਤੋਂ ਕਰਕੇ ਆਪਣੇ ਪਤੀ ਨੂੰ ਖੁਸ਼ ਕਰਨਾ ਲੋਚਦੀ ਹੈ, ਇਸੇ ਪ੍ਰਕਾਰ ਗੁਰਮੁਖਾ, ਤੂੰ ਪਤੀ ਪਰਮਾਤਮਾ ਨੂੰ ਖੁਸ਼ ਕਰਨ ਦਾ ਉਪਰਾਲਾ ਕਰ। ਸਤਿਗੁਰੂ ਪਾਤਸ਼ਾਹ ਨੇ ਵੱਖ-ਵੱਖ ਪੱਖਾਂ ਦਾ ਜ਼ਿਕਰ ਕੀਤਾ ਹੈ। ਸਾਰਿਆਂ ਤੋਂ ਸ਼੍ਰੇਸ਼ਠ ਗੁਣ ਔਰਤ ਵਿੱਚ ਇਹ ਹੈ ਕਿ ਭਾਵੇਂ ਉਹ ਕੁਆਰੀ ਹੋਵੇ, ਭਾਵੇਂ ਵਿਆਹੀ ਹੋਵੇ। ਸਾਡੀ ਪਰੰਪਰਾ ਇਹ ਸੀ ਕਿ ਬੀਬੀਆਂ ਬਹੁਤਾ ਘਰੋਂ ਬਾਹਰ ਨਿਕਲਦੀਆਂ ਨਹੀਂ ਸਨ। ਇਸ ਦਾ ਸਾਡੇ ਕੋਲ ਇੱਕ ਸ਼੍ਰੇਸ਼ਠ ਇਤਿਹਾਸਿਕ ਦ੍ਰਿਸ਼ਟਾਂਤ ਵੀ ਹੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੁਪੁੱਤਰੀ ਬੀਬੀ ਅਮਰੋ ਜੀ ਸਤਿਗੁਰੂ ਅਮਰਦਾਸ ਪਾਤਸ਼ਾਹ ਦੇ ਸਕੇ ਭਤੀਜੇ ਭਾਈ ਜੱਸੋ ਨਾਲ ਵਿਆਹੇ ਹੋਏ ਸਨ ਅਤੇ ਉਹਨਾਂ ਦਾ ਹੁਕਮ ਸੀ ਕਿ ਧੀਏ, ਜਿੰਨਾ ਚਿਰ ਅਸੀਂ ਤੈਨੂੰ ਬੁਲਾਈਏ ਨਾ, ਤੂੰ ਸਾਡੇ ਕੋਲ ਆਉਣਾ ਨਹੀਂ। ਪੇਕਿਆਂ ਦੇ ਘਰ ਆਉਣਾ ਕੋਈ ਗੁਨਾਹ ਨਹੀਂ, ਪਰ ਅੱਗੇ ਇਹ ਇੱਕ ਨਿਯਮ ਸੀ, ਜਿੰਨਾ ਚਿਰ ਬੀਬੀ ਦੇ ਪੇਕੇ ਆਪਣੀ ਧੀ ਜਾਂ ਭੈਣ ਨੂੰ ਸਹੁਰਿਆਂ ਦੇ ਘਰੋਂ ਨਾ ਲਿਆਉਣ, ਓਨਾ ਚਿਰ ਉਹ ਆਉਂਦੀਆਂ ਨਹੀਂ ਸਨ। ਮਹਾਨ ਦ੍ਰਿਸ਼ਟਾਂਤ ਇਹ ਹੈ ਕਿ ਮਨੁੱਖੀ ਮਨ ਜਿੰਨਾ ਚਿਰ ਖਿਲਾਰ ਵਿੱਚ ਹੈ, ਓਨਾ ਚਿਰ ਪਰਮਾਤਮਾ ਦੀ ਪ੍ਰਾਪਤੀ ਨਹੀਂ। ਜਿਵੇਂ ਜਿਵੇਂ ਮਨ ਦਾ ਖਿਲਾਰ ਟਿਕੇਗਾ, ਉਵੇਂ ਉਵੇਂ ਹੀ ਉਹ ਮਨੁੱਖੀ ਅੰਤਰੀਵ ਕਰਮ ਪਰਮਾਤਮਾ ਦੇ ਦਰ ਨੂੰ ਤੁਰੇ ਜਾਣਗੇ। ਜਿਵੇਂ ਮੇਰਾ ਮਨ ਜਿਹੜਾ ਬਾਹਰ ਨੂੰ ਭੱਜਾ ਫਿਰਦਾ ਸੀ, ਉਹ ਅੰਤਰ ਆਤਮਾ ਵਿੱਚ ਟਿਕ ਗਿਆ ਹੈ। ਇਹ ਮਨੁੱਖ ਦੀ ਫਿਤਰਤ ਹੈ। ਦੁਨਿਆਵੀ ਨਿਯਮ ਹੈ ਕਿ ਮਨ ਅੰਦਰ ਟਿਕਣ ਦੀ ਬਜਾਏ ਬਾਹਰ ਨੂੰ ਦੌੜਦਾ ਹੈ। ਸਾਦੀ ਜਿਹੀ ਉਦਾਹਰਨ ਦਈਏ, ਇੱਕ ਮਾਸੂਮ ਬੱਚਾ ਜਿਸ ਨੂੰ ਅਜੇ ਸੋਝੀ ਨਹੀਂ, ਉਸ ਦੀ ਮਾਂ ਘਰ ਦਾ ਕੰਮ ਕਰਦੀ ਹੈ, ਉਸ ਨੂੰ ਕੋਈ ਵੀ ਬੰਦਾ ਚੁੱਕ ਲਏ, ਆਪਾਂ ਬੱਚੇ ਨੂੰ ਬਾਹਰ ਲੈ ਕੇ ਤੁਰਾਂਗੇ ਤਾਂ ਬੱਚਾ ਚੁੱਪ ਕਰ ਜਾਏਗਾ। ਅਜੇ ਉਸ ਨੂੰ ਇਹ ਨਹੀਂ ਸੀ ਪਤਾ ਕਿ ਬਾਜ਼ਾਰ ਵਿੱਚ ਕੀ ਹੈ, ਨਾ ਲੈਣ ਦਾ ਗਿਆਨ ਹੈ, ਨਾ ਦੇਣ ਦਾ ਗਿਆਨ ਹੈ। ਤੇ ਜਦੋਂ ਕਿਸੇ ਬੱਚੇ ਨੂੰ ਘਰ ਨੂੰ ਲੈ ਕੇ ਮੁੜੋਗੇ ਤਾਂ ਬੱਚਾ ਰੋਣ ਲੱਗ ਪਏਗਾ। ਮਾਸੂਮ ਬੱਚਾ ਨਾਦਾਨ, ਜਿਸ ਨੂੰ ਸਮਝ ਨਹੀਂ, ਮਾਂ ਕੋਈ ਘਰੇਲੂ ਕਰਮ ਕਰਨ ਲੱਗੀ ਹੈ, ਉਸਨੇ ਬੱਚਾ ਕਿਸੇ ਨੂੰ ਪਕੜਾ ਦਿੱਤਾ ਤੇ ਜਦੋਂ ਉਹ ਬਾਹਰ ਨੂੰ ਲੈ ਕੇ ਤੁਰਿਆ ਤਾਂ ਬੱਚਾ ਚੁੱਪ ਕਰ ਗਿਆ। ਜਦੋਂ ਉਹ ਵਾਪਸ ਘਰ ਨੂੰ ਮੁੜਦਾ ਹੈ ਤਾਂ ਬੱਚਾ ਰੋਣ ਲੱਗ ਪੈਂਦਾ ਹੈ। ਇਹ ਸਾਡੀ ਫਿਤਰਤ ਹੈ, ਸਾਡਾ ਸੁਭਾਅ ਹੈ। ਇਸੇ ਪ੍ਰਕਾਰ ਆਪਾਂ ਮਨ ਨੂੰ ਘਰ ਲਿਆਉਣ ਦੇ ਕਈ ਤਰ੍ਹਾਂ ਦੇ ਉਪਰਾਲੇ ਕਰਦੇ ਹਾਂ, ਪਰ ਮਨ ਘਰ ਵਿੱਚ ਟਿਕਦਾ ਨਹੀਂ। ਇਹ ਟਿਕੇਗਾ ਕਦੋਂ? ਬਾਬਾ ਫਰੀਦ ਜੀ ਕਹਿੰਦੇ ਹਨ ਕਿ ਗੁਰਮੁਖਾ, ਕਿਉਂ ਉਜਾੜ ਬਿਆਬਾਨ ਵਿੱਚ ਜਾ ਕੇ ਬੰਦਿਆਂ ਨੂੰ ਲਿਪਦਾ ਹੈ? ਉਹ ਪਰਮਾਤਮਾ ਜੰਗਲਾਂ ਵਿੱਚ ਨਹੀਂ, ਉਹ ਤੇਰੇ ਆਪਣੇ ਅੰਦਰ ਵਸਦਾ ਹੈ। ਸਤਿਗੁਰੂ ਤੇਗ ਬਹਾਦਰ ਜੀ ਕਹਿੰਦੇ ਹਨ ਕਿ ਤੈਨੂੰ ਜੰਗਲਾਂ ਵਿੱਚ ਭਟਕਣ ਦੀ ਲੋੜ ਨਹੀਂ। ਜਦੋਂ ਇਸ ਮਨੁੱਖੀ ਮਨ ਦਾ ਗੁਰੂ ਦੀ ਬਾਣੀ ਦੇ ਤੀਰ ਦੇ ਨਾਲ ਸੰਪਰਕ ਹੋਇਆ ਅਤੇ ਗੁਰੂ ਦੀ ਬਾਣੀ ਦਾ ਤੀਰ ਵੱਜਾ, ਤਾਂ ਜਿਹੜੇ ਪੈਰ ਸੰਸਕਾਰਾਂ ਤੇ ਫੁਰਨਿਆਂ ਦੇ ਬਾਹਰ ਨੂੰ ਲੈ ਜਾਂਦੇ ਸਨ, ਗੁਰੂ ਦੇ ਗਿਆਨ ਦੇ ਤੀਰ ਨਾਲ ਫੱਟੜ ਹੋ ਕੇ ਉਹ ਡਿੱਗ ਪਏ, ਬਾਹਰ ਜਾਣ ਜੋਗੇ ਨਹੀਂ ਰਹੇ। ਆਪਣੇ ਇਸ ਘਰ ਵਿੱਚ ਟਿਕਾਣਾ ਕਰ। ਸਾਡਾ ਘਰ ਕਿਹੜਾ ਹੈ? ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਆਉਂਦਾ ਹੈ ਕਿ ਸਾਧ ਸੰਗਤ ਮੇਰਾ ਦਰ ਹੈ, ਉਹ ਮਨੁੱਖ ਜਿਹੜਾ ਸਾਧ ਸੰਗਤ ਰੂਪੀ ਘਰ ਵਿੱਚ ਆ ਕੇ ਟਿਕਿਆ ਹੈ, ਉਹ ਗੁਰੂ ਦੇ ਦਰ ਤੇ ਪ੍ਰਵਾਨ ਹੋ ਗਿਆ। ਅਸੀਂ ਗੁਰੂ ਦੀ ਆਗਿਆ ਵਿੱਚ ਰਹਿ ਕੇ, ਗੁਰੂ ਦੇ ਸਨਮੁਖ ਰਹਿ ਕੇ ਸਾਧ ਸੰਗਤ ਰੂਪੀ ਘਰ ਵਿੱਚ ਟਿਕਣ ਦਾ ਯਤਨ ਕਰਨਾ ਹੈ। ਉਹ ਮਨੁੱਖ, ਉਹ ਮਾਈ ਭਾਈ ਜਿਹੜੇ ਸਾਧ ਸੰਗਤ ਰੂਪੀ ਘਰ ਵਿੱਚ ਆ ਕੇ ਟਿਕੇ, ਉਹਨਾਂ ਦੇ ਅੰਦਰ ਕੁਝ ਤਬਦੀਲੀ ਆਈ। ਇਹ ਤਬਦੀਲੀ ਕੀ ਹੈ? ਜਿਹੜੀਆਂ ਸਾਡੀਆਂ 10 ਇੰਦਰੀਆਂ ਹਨ, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਇਹਨਾਂ ਨੂੰ ਅਸੀਂ ਗੁਰੂ ਦੇ ਅਧੀਨ ਕਰ ਦਿੱਤਾ, ਗੁਰੂ ਦੀ ਆਗਿਆ ਮੁਤਾਬਿਕ ਕਰ ਦਿੱਤਾ। ਅੱਗੇ ਸਾਡੇ ਪੈਰ ਜੂਏ ਘਰ ਨੂੰ ਜਾਂਦੇ ਸਨ, ਸ਼ਰਾਬਖਾਨੇ ਨੂੰ ਜਾਂਦੇ ਸਨ। ਇਹ ਦਸੇ ਦੀਆਂ ਦਸੇ ਗੋਲਕਾਂ ਗੁਰੂ ਦੀ ਆਗਿਆ ਮੁਤਾਬਿਕ ਚੱਲਣ ਲੱਗ ਪਈਆਂ। ਪੈਰ ਜਾਂਦੇ ਤਾਂ ਹਨ ਪਰ ਗੁਰਦੁਆਰੇ ਵਾਲੇ ਪਾਸੇ। ਅੱਗੇ ਹੱਥਾਂ ਦੇ ਨਾਲ ਜੂਆ ਖੇਡਣ ਨੂੰ ਚਿੱਤ ਕਰਦਾ ਸੀ, ਸ਼ਰਾਬ ਦੀ ਗਲਾਸੀ ਫੜਨ ਨੂੰ ਚਿੱਤ ਕਰਦਾ ਸੀ। ਹੁਣ ਹੱਥ ਕਰਮ ਤਾਂ ਕਰਦੇ ਹਨ, ਪਰ ਗੁਰੂ ਦੇ ਲੰਗਰ ਵਿੱਚ ਆ ਕੇ ਸੇਵਾ ਕਰਦੇ ਹਨ, ਬਰਤਨ ਮਾਂਜਦੇ ਹਨ, ਜੋੜੇ ਸਾਫ਼ ਕਰਦੇ ਹਨ। ਜ਼ੁਬਾਨ ਤਾਂ ਅੱਗੇ ਵੀ ਬੋਲਦੀ ਸੀ ਬਹੁਤ ਬੁਰਾ, ਪਰ ਹੁਣ ਜ਼ੁਬਾਨ ਜਦੋਂ ਵੀ ਬੋਲਦੀ ਹੈ, ਪਰਮਾਤਮਾ ਦੀ ਵਡਿਆਈ ਕਰਦੀ ਹੈ। ਜਿਹੜੀਆਂ ਪਤੀ ਪਰਮਾਤਮਾ ਦੀ ਆਗਿਆ ਵਿੱਚ ਚੱਲਦੀਆਂ ਹਨ, ਉਹਨਾਂ ਨੇ ਆਪਣੀਆਂ 10 ਇੰਦਰੀਆਂ ਨੂੰ ਪਰਮੇਸ਼ਰ ਦੇ ਅਧੀਨ ਕਰ ਦਿੱਤਾ, ਵਾਹਿਗੁਰੂ ਦੇ ਅਧੀਨ ਕਰ ਦਿੱਤਾ। ਹੁਣ ਜਿਵੇਂ ਜਿਵੇਂ ਪਰਮਾਤਮਾ ਚਲਾਉਂਦਾ ਹੈ, ਉਸ ਮੁਤਾਬਿਕ ਚੱਲਦੀਆਂ ਹਨ, ਮਨ ਦੀ ਮਰਜ਼ੀ ਨਹੀਂ ਕਰਦੀਆਂ। ਜਦੋਂ ਬੀਬੀ ਆਪਣੇ ਪੇਕੇ ਵਿੱਚ ਹੁੰਦੀ ਹੈ ਤਾਂ ਉਸ ਨੂੰ ਆਪਣੇ ਸਹੁਰੇ ਘਰ ਦਾ ਫਿਕਰ ਲੱਗ ਜਾਂਦਾ ਹੈ। ਘਰ ਵਿੱਚ ਕੋਈ ਚੰਗਾ ਬਰਤਨ ਲਿਆਂਦਾ ਹੈ ਮਾਂ ਨੇ, ਤਾਂ ਧੀ ਆਪਣੀ ਮਾਂ ਨੂੰ ਕਹਿੰਦੀ ਹੈ, ਬੇਬੇ, ਇਹ ਬਰਤਨ ਮੈਂ ਆਪਣੇ ਘਰ ਲੈ ਜਾਣਾ ਹੈ। ਅਜੇ ਮੰਗਣੀ ਹੋਈ ਹੈ ਬੇਟੀ ਦੀ, ਪਰ ਉਸ ਦੀ ਨਿਗਾਹ ਅੱਜ ਤੋਂ ਆਪਣੇ ਘਰ ਵਾਲੇ ਪਾਸੇ ਹੋ ਗਈ। ਇਸੇ ਪ੍ਰਕਾਰ ਸਗਲ ਸਮੱਗਰੀ ਮੈਂ ਘਰ ਕੀ ਜੋੜੀ। ਇਹ ਘਰ ਕਿਹੜਾ ਹੈ? ਪਰਲੋਕ ਰੂਪੀ ਘਰ। ਤੂੰ ਦੂਸਰੇ ਮੁਲਕ ਵਿੱਚ 3 ਮਹੀਨੇ ਲਈ ਜਾਣਾ ਹੈ। ਤੂੰ ਆਪਣੇ ਘਰ ਦੇ ਮੈਂਬਰਾਂ ਨੂੰ ਕਹਿੰਦਾ ਹੈ ਕਿ ਮੈਨੂੰ ਤਿਆਰ ਕਰ ਦਿਓ। ਤੂੰ ਆਪਣੇ ਮੁਲਕ ਵਿੱਚ ਕਿਤੇ ਦੂਸਰੇ ਸ਼ਹਿਰ ਜਾਣਾ ਹੈ, ਗੱਡੀ ਤੇ ਬੈਠਣਾ ਹੈ, 2-4 ਦਿਨ ਦਾ ਤੇਰਾ ਉੱਥੇ ਦੇ ਰਹਿਣ ਦਾ ਪ੍ਰੋਗਰਾਮ ਹੈ। ਤੂੰ 4 ਘੰਟੇ ਗੱਡੀ ਤੇ ਸਫ਼ਰ ਕਰਨਾ ਹੈ ਤੇ ਬੜਾ ਪ੍ਰਬੰਧ ਕਰਦਾ ਹੈ। ਮੈਂ ਭੁੱਖਾ ਨਹੀਂ ਰਹਿ ਸਕਦਾ, ਮੈਨੂੰ ਦੋ ਫੁਲਕੇ ਟਿਫਨ ਵਿੱਚ ਪੈਕ ਕਰ ਦਿਓ। ਸਫ਼ਰ ਕੇਵਲ 4 ਘੰਟਿਆਂ ਦਾ, ਤੇ ਜਿੱਥੇ ਆਪਾਂ ਜਾਣਾ ਹੈ ਉੱਥੇ 4 ਦਿਨ ਰਹਿਣ ਤੋਂ ਬਾਅਦ ਮੁੜ ਕੇ ਵਾਪਸ ਆ ਜਾਣਾ ਹੈ, ਪਰ ਪ੍ਰਬੰਧ ਬੜਾ ਕਰਦੇ ਹਾਂ। ਮੇਰੇ ਸਤਿਕਾਰਯੋਗ ਭੈਣੋ ਤੇ ਵੀਰੋ, ਆਪਾਂ ਜਿਹੜੇ ਸਫ਼ਰ ਤੇ ਜਾ ਕੇ ਮੁੜਨਾ ਨਹੀਂ, ਕਦੀ ਆਪਾਂ ਪ੍ਰਬੰਧ ਕੀਤਾ ਹੈ ਉਸਦਾ? ਹਜ਼ੂਰ ਸਾਹਿਬ ਦੀ ਯਾਤਰਾ ਕਰਨ ਜਾਣਾ ਹੈ ਕੇਵਲ 2 ਹਫ਼ਤਿਆਂ ਲਈ, ਤੇ ਆਪਾਂ ਪੰਜੀਰੀ ਦਾ ਪੀਪਾ, ਬਟੂਏ ਵਿੱਚ ਪੈਸਿਆਂ ਦਾ ਪ੍ਰਬੰਧ, ਕੱਪੜੇ ਪ੍ਰੈਸ ਕਰ ਲਏ। ਕੇਵਲ 2 ਹਫ਼ਤਿਆਂ ਦਾ ਆਉਣ ਜਾਣ ਦਾ ਪੈਂਡਾ, ਪਰ ਜਿਸ ਯਾਤਰਾ ਤੋਂ ਆਪਾਂ ਮੁੜਨਾ ਨਹੀਂ, ਕਦੇ ਉਸ ਲਈ ਵੀ ਪ੍ਰਬੰਧ ਕਰ ਲਿਆ ਕਰੀਏ ਕਿ ਨਾਲ ਕੀ ਲੈ ਜਾਣਾ ਹੈ, ਸਾਨੂੰ ਕੀ ਕੀ ਚਾਹੀਦਾ ਹੈ। ਸੋ ਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ ਕਿ ਕੀ ਇਸ ਬੀਬੀ ਨੇ, ਬੀਬੀ ਕਿਹੜੀ ਹੈ? ਜੀਵਾਤਮਾ। ਇਸ ਜੀਵਾਤਮਾ ਨੇ ਸ਼ੁਭ ਗੁਣਾਂ ਰੂਪੀ ਦਾਜ ਨੂੰ ਇਕੱਠਿਆਂ ਕੀਤਾ ਹੈ, ਸ਼ੁਭ ਗੁਣਾਂ ਰੂਪੀ ਸਮੱਗਰੀ ਨੂੰ ਇਕੱਤਰ ਕੀਤਾ ਹੈ ਕਿ ਇਹ ਪਰਲੋਕ ਵਿੱਚ ਮੇਰੇ ਕੰਮ ਆਵੇਗੀ। ਭਾਈ ਬਾਲਾ ਜੀ ਦੀ ਜਨਮ ਸਾਖੀ ਵਿੱਚ ਇੱਕ ਦ੍ਰਿਸ਼ਟਾਂਤ ਆਉਂਦਾ ਹੈ, ਬੜਾ ਭਾਵਪੂਰਕ ਸਿੱਖਿਆ ਸਹਿਤ। ਭਾਈ ਮਰਦਾਨਾ ਜੀ ਨੇ ਸਤਿਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਮਹਾਰਾਜ, ਕੋਈ ਛਕਣ ਛਕਾਉਣ ਦਾ ਪ੍ਰਬੰਧ ਹੋ ਜਾਏ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਕੋਈ ਗੱਲ ਨਹੀਂ ਮਰਦਾਨਿਆ, ਕਬਰਾਂ ਆ ਗਈਆਂ ਹਨ ਤੇ ਤੂੰ ਕਬਰਾਂ ਤੋਂ ਜਾ ਕੇ ਮੰਗ ਲਿਆ। ਭਾਈ ਮਰਦਾਨਾ ਜੀ ਹੱਸ ਕੇ ਕਹਿਣ ਲੱਗੇ, ਮਹਾਰਾਜ, ਕਬਰਾਂ ਤੋਂ ਮੈਨੂੰ ਕੀ ਮਿਲੇਗਾ? ਹਜ਼ੂਰ ਕਹਿੰਦੇ ਹਨ ਕਿ ਮਰਦਾਨਿਆ, ਤੂੰ ਵਿਚਾਰਵਾਨ ਹੈ, ਜਾ ਤਾਂ ਸਹੀ। ਜਦੋਂ ਭਾਈ ਮਰਦਾਨਾ ਜੀ ਕਬਰਾਂ ਵਿੱਚ ਗਏ, ਉਹਨਾਂ ਨੇ ਸਤ ਕਰਤਾਰ ਕਿਹਾ ਤੇ ਜਿਵੇਂ ਆਪਾਂ ਘਰੋਂ ਨਿਕਲ ਪਈਏ ਤੇ ਭਿਖਾਰੀ ਨੂੰ ਭਿੱਖਿਆ ਦਿੰਦੇ ਹਾਂ, ਉਸ ਕਬਰ ਦੇ ਵਿੱਚੋਂ ਇੱਕ ਮਨੁੱਖ ਨਿਕਲਿਆ। ਉਸ ਦੇ ਹੱਥ ਵਿੱਚ ਇੱਕ ਰੋਟੀ ਸੀ। ਉਸਨੇ ਉਹ ਰੋਟੀ ਭਾਈ ਮਰਦਾਨਾ ਜੀ ਦੇ ਹੱਥ ਤੇ ਰੱਖੀ ਤੇ ਜਦੋਂ ਉਹ ਰੋਟੀ ਰੱਖ ਕੇ ਵਾਪਸ ਮੁੜਨ ਲੱਗਾ ਤਾਂ ਉਸਨੇ ਆਖਿਆ, ਹਾਏ ਦੁਨੀਆ। ਭਾਈ ਮਰਦਾਨਾ ਜੀ ਨੇ ਉਸ ਬੰਦੇ ਦਾ ਗੁੱਟ ਪਕੜ ਲਿਆ ਤੇ ਕਹਿਣ ਲੱਗਾ ਕਿ ਗੁਰਮੁਖਾ, ਇਹ ਕੀ? ਉਸਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਤੁਸੀਂ ਜਾਣ ਕੇ ਕੀ ਲੈਣਾ ਹੈ, ਜਾਓ ਕੰਮ ਕਰੋ, ਰੋਟੀ ਤੁਹਾਨੂੰ ਮਿਲ ਗਈ ਹੈ। ਨਹੀਂ ਦੱਸ। ਉਹ ਰੋਟੀ ਦੇਣ ਵਾਲਾ ਮਨੁੱਖ ਕਹਿਣ ਲੱਗਾ, ਮੈਂ ਕੀ ਦੱਸਾਂ, ਮੇਰੀ ਮਾਂ ਦਾ ਸੁਭਾਅ ਹੈ, ਉਹ ਕਿਸੇ ਨੂੰ ਕੁਝ ਦਿੰਦੀ ਨਹੀਂ ਸੀ ਤੇ ਨਾ ਉਸਨੇ ਜ਼ਿੰਦਗੀ ਪਰਯੰਤ ਕਿਸੇ ਨੂੰ ਕੁਝ ਦਿੱਤਾ ਤੇ ਨਾ ਹੀ ਸਾਨੂੰ ਦੇਣ ਦੀ ਸਿੱਖਿਆ ਦਿੱਤੀ। ਕੁਦਰਤੀ ਤੌਰ ਤੇ ਇੱਕ ਦਿਨ ਸਾਡੇ ਬੂਹੇ ਦੇ ਅੱਗੇ ਮੰਗਤਾ ਆਇਆ ਤੇ ਮੇਰੇ ਮਾਤਾ ਜੀ ਕਮਰੇ ਦੇ ਅੰਦਰ ਚਲੇ ਗਏ ਮੱਖਣ ਦੀ ਕੌਲੀ ਲੈਣ। ਜਦੋਂ ਭਿਖਾਰੀ ਨੇ ਭਿੱਖਿਆ ਮੰਗੀ ਤਾਂ ਮੇਰੇ ਮਨ ਵਿੱਚ ਤਰਸ ਆ ਗਿਆ ਕਿ ਇਸ ਨੂੰ ਕੁਛ ਨਾ ਕੁਛ ਦੇਣਾ ਚਾਹੀਦਾ ਹੈ, ਬੇਬੇ ਨੇ ਦੇਣਾ ਨਹੀਂ। ਉਸ ਨੂੰ ਭੁੱਖਿਆਂ ਵੇਖ ਕੇ ਮੇਰੇ ਮਨ ਵਿੱਚ ਦਇਆ ਆਈ। ਮੈਂ ਰੋਟੀ ਪੱਕੀ ਸੀ, ਜਿਸ ਤਰ੍ਹਾਂ ਦੀ ਵੀ ਸੀ, ਮੈਂ ਇਹ ਰੋਟੀ ਉਸ ਮੰਗਤੇ ਨੂੰ ਦਿੱਤੀ ਤੇ ਮੈਨੂੰ ਉਹੀ ਰੋਟੀ ਮਿਲ ਗਈ, ਮੈਨੂੰ ਹੋਰ ਕੁਛ ਨਹੀਂ ਮਿਲਦਾ। ਆਪਣੇ ਆਮ ਰਿਵਾਜ ਚੱਲਿਆ ਹੈ ਕਿ ਆਪਾਂ ਬਾਪੂ ਜੀ ਜਾਂ ਬੇਬੇ ਦੀ ਮੌਤ ਤੋਂ ਬਾਅਦ ਉਸਦੇ ਨਿਮਿਤ ਬਿਸਤਰੇ ਦਿੰਦੇ ਹਾਂ, ਭਾਂਡੇ ਦਿੰਦੇ ਹਾਂ, ਬੜਾ ਕੁਛ ਕਰਦੇ ਹਾਂ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਆਪਣੇ ਹੱਥੀਂ ਕਰਕੇ ਜਾ, ਜਿਹੜੇ ਹੱਥ ਦੇ ਨਾਲ ਕਰੇਂਗਾ ਉਸੇ ਹੱਥ ਨਾਲ ਮਿਲੇਗਾ। ਤੇਰੇ ਜਾਣ ਤੋਂ ਬਾਅਦ ਤੇਰੇ ਪਰਿਵਾਰ ਦੇ ਮੈਂਬਰਾਂ ਦਾ ਕੀਤਾ ਤੈਨੂੰ ਪਹੁੰਚਣਾ ਨਹੀਂ ਹੈ। ਇਸ ਕਰਕੇ ਜਿਹੜੇ ਵਿਚਾਰਵਾਨ ਪੁਰਸ਼ ਹਨ, ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਭੈ ਅਤੇ ਭਉ ਹੈ, ਉਹਨਾਂ ਨੇ ਸ਼ੁਭ ਗੁਣਾਂ ਰੂਪੀ ਸਮੱਗਰੀ ਨੂੰ ਪਰਲੋਕ ਵਾਸਤੇ ਜੋੜਨ ਦਾ ਉਪਰਾਲਾ ਕੀਤਾ ਹੈ, ਸਤ ਸੰਤੋਖ ਦੇ ਦਾਜ ਨੂੰ ਇਕੱਠਿਆਂ ਕੀਤਾ ਹੈ। ਜਦੋਂ ਬੀਬੀ ਵਿਆਹੀ ਜਾਵੇ ਤਾਂ ਭਾਵੇਂ ਉਸਨੇ ਪੇਕਿਆਂ ਦੇ ਘਰ ਆਪਣਾ ਜੀਵਨ ਬਤੀਤ ਕੀਤਾ ਹੈ, ਉਸ ਦਾ ਜਨਮ ਉੱਥੇ ਹੋਇਆ ਹੈ, ਪਰ ਉਸਦਾ ਪੇਕਿਆਂ ਦੇ ਘਰ ਦਿਲ ਨਹੀਂ ਲੱਗਦਾ। ਉਹ ਉਡੀਕ ਕਰਦੀ ਹੈ ਕਿ ਕਦੋਂ ਮੇਰਾ ਪਤੀ ਆਵੇ ਤੇ ਮੈਨੂੰ ਆਪਣੇ ਘਰ ਲੈ ਜਾਏ। ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਵਿੱਚ ਲਿਖਿਆ ਹੋਇਆ ਹੈ, ਊਡੀਨੀ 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 ਕਬ ਘਰ ਆਵੇ ਰੀ। ਮਨ ਟੁੱਟਦਾ ਹੈ ਕਿ ਕਦੋਂ ਮੇਰਾ ਪਤੀ ਘਰ ਆਵੇ ਤੇ ਮੈਨੂੰ ਲੈ ਜਾਏ। ਇਸੇ ਪ੍ਰਕਾਰ ਘਰ ਕਿਹੜਾ ਹੈ? ਇਹ ਸਰੀਰ। ਘਰ ਕਿਹੜਾ ਹੈ? ਇਹ ਸੰਸਾਰ। ਅਸੀਂ ਸੰਸਾਰ ਰੂਪੀ ਘਰ ਵਿੱਚ ਰਹਿੰਦਿਆਂ ਉਸ ਪਤੀ ਪਰਮਾਤਮਾ ਦਾ ਇੰਤਜ਼ਾਰ ਕਰਨਾ ਹੈ ਕਿ ਕਦੋਂ ਪਤੀ ਪਰਮਾਤਮਾ ਮੈਨੂੰ ਆਪਣੇ ਨਾਲ ਇੱਕਮਿਕ ਕਰ ਲਏ। ਅੱਗੇ ਬੀਬੀਆਂ ਔਸੀਆਂ ਪਾਉਂਦੀਆਂ ਸਨ, ਉਹਨਾਂ ਔਸੀਆਂ ਤੋਂ ਅੰਦਾਜ਼ਾ ਲੱਗ ਜਾਂਦਾ ਸੀ ਕਿ ਅੱਜ ਮੇਰਾ ਵੀਰ, ਅੱਜ ਮੇਰਾ ਪਿਤਾ, ਅੱਜ ਮੇਰਾ ਪਤੀ ਮੁੜੇਗਾ ਕਿ ਨਹੀਂ ਮੁੜੇਗਾ। ਇਹ ਸਮਾਜਿਕ ਤਰੀਕਾ ਸੀ। ਔਸੀਆਂ ਦਾ ਭਾਵ ਹੈ ਕਿ ਲਕੀਰਾਂ ਮਾਰੀ ਜਾਣੀਆਂ, ਇੱਕ ਵੱਡੀ ਇੱਕ ਛੋਟੀ। ਇਸ ਪ੍ਰਕਾਰ ਲਕੀਰਾਂ ਮਾਰੀ ਜਾਣੀਆਂ, ਗਿਣਨੀਆਂ ਨਹੀਂ, ਤੇ ਜਦੋਂ ਉਹਨਾਂ ਲਕੀਰਾਂ ਦੇ ਜੋਟਿਆਂ ਨੂੰ ਮੁੜ ਕੇ ਜੋੜਨਾ ਤਾਂ ਅਖੀਰਲੇ ਜੋਟੇ ਦੇ ਉੱਪਰ ਲਾਈਨ ਦੇ ਨਾਲ ਲਾਈਨ ਜੁੜ ਜਾਏ ਤਾਂ ਫਿਰ ਪ੍ਰਤੀਤ ਹੁੰਦਾ ਸੀ ਕਿ ਅੱਜ ਮੇਰਾ ਪਤੀ ਆ ਜਾਏਗਾ, ਅੱਜ ਮੇਰਾ ਵੀਰ ਆ ਜਾਏਗਾ।
ਇਸੇ ਤਰ੍ਹਾਂ ਜਦੋਂ ਸਾਡੀ ਬਿਰਤੀ ਸ਼ਬਦ ਨਾਲ ਜੁੜ ਜਾਏ, ਉਹ ਜੋਟਾ ਬਣ ਜਾਏ, ਤਾਂ ਉਸ ਸਮੇਂ ਲਾਜ਼ਮੀ ਪਤੀ ਪਰਮਾਤਮਾ ਦੀ ਸਾਨੂੰ ਪ੍ਰਾਪਤੀ ਹੋਏਗੀ। ਪਰ ਸਾਡਾ ਜੋਟਾ ਨਹੀਂ ਬਣਦਾ, ਇੱਕ ਨਹੀਂ ਹੁੰਦਾ। ਜਿੰਨਾ ਚਿਰ ਤੂੰ ਤੇ ਮੈਂ ਬਣੀ ਹੈ, ਓਨਾ ਚਿਰ ਪਰਮਾਤਮਾ ਦੀ ਪ੍ਰਾਪਤੀ ਵਿੱਚ ਰੋਕ ਹੈ। ਆਪਣੇ ਆਪ ਨੂੰ ਖਤਮ ਕਰਕੇ ਪਰਮਾਤਮਾ ਵਿੱਚ ਲੀਨ ਹੋ ਜਾਣਾ, ਆਪਣੀ ਹੋਂਦ ਨੂੰ ਗਵਾਉਣਾ ਹੀ ਪਰਮਾਤਮਾ ਦੀ ਪ੍ਰਾਪਤੀ ਹੈ। ਤੇ ਜਿੰਨਾ ਚਿਰ ਮੈਂ ਤੇ ਮੇਰੀ ਹੈ, ਜਿੰਨਾ ਚਿਰ ਮੈਂ ਹੈ, ਓਨਾ ਚਿਰ ਖਤਰਾ ਬਣਿਆ ਰਹੇਗਾ। ਕਵਣ ਕਹਾ ਗੁਣ ਕੰਤ ਪਿਆਰੇ, ਸੁਘੜ ਸਰੂਪ ਦਿਆਲ ਮੁਰਾਰੇ। ਹੇ ਪਰਿਪੂਰਨ ਪਰਮਾਤਮਾ, ਤੂੰ ਮੇਰਾ ਪਤੀ ਹੈ, ਮੈਂ ਤੇਰੇ ਕਿਹੜੇ-ਕਿਹੜੇ ਗੁਣਾਂ ਦਾ ਜ਼ਿਕਰ ਕਰਾਂ। ਸੁਭਾਅ ਬੜਾ ਚੰਗਾ ਹੈ, ਤੂੰ ਦਇਆ ਦਾ ਘਰ ਹੈ, ਤੇਰੇ ਰੂਪ ਨੂੰ ਵੇਖ ਕੇ ਮੈਨੂੰ ਆਪਣਾ ਆਪ ਭੁੱਲ ਜਾਂਦਾ ਹੈ। ਮੁਰਾਰੇ ਦਾ ਅਰਥ ਹੁੰਦਾ ਹੈ ਦੈਂਤ ਨੂੰ ਮਾਰਨ ਵਾਲਾ। ਸਾਡੇ ਅੰਦਰ ਵੀ ਦੈਂਤ ਹਨ, ਕਾਮ ਦਾ ਦੈਂਤ, ਕ੍ਰੋਧ ਦਾ ਦੈਂਤ, ਲੋਭ ਦਾ ਦੈਂਤ। ਇਹਨਾਂ ਦੈਂਤਾਂ ਨੂੰ ਤੂੰ ਮਾਰਨ ਦੀ ਸੱਤਿਆ ਰੱਖਦਾ ਹੈ। ਬੀਬੀਆਂ ਆਪਣੇ ਪਤੀ ਦੀ ਖੁਸ਼ੀ ਵਾਸਤੇ ਸ਼ਿੰਗਾਰ ਕਰਦੀਆਂ ਹਨ। ਆਪਾਂ ਵੀ ਪਤੀ ਪਰਮਾਤਮਾ ਦੀ ਖੁਸ਼ੀ ਲਈ ਸ਼ਿੰਗਾਰ ਕਰੀਏ। ਤੇ ਆਪਾਂ ਸ਼ਿੰਗਾਰ ਕਿਹੜਾ ਕਰਨਾ ਹੈ? ਸੱਤ ਸਿੰਗਾਰ, ਸੱਤ ਤੇ ਚੱਲਣਾ ਹੈ, ਇਹ ਅਸੀਂ ਸ਼ਿੰਗਾਰ ਕਰਨਾ ਹੈ। ਸੱਤ ਦਾ ਭਾਵ ਸੱਜਣਾ ਨਹੀਂ, ਜਿਹੜਾ ਪਰਮਾਤਮਾ ਦਾ ਡਰ ਧਾਰਨ ਕਰਨਾ ਹੈ, ਪਰਮਾਤਮਾ ਦਾ ਖੌਫ ਰੱਖਣਾ ਹੈ, ਡਰਨਾ ਹੈ। ਸਾਡੇ ਹਿੰਦੁਸਤਾਨ ਵਿੱਚ ਮਹਾਂਪੁਰਸ਼ ਹੋਏ ਸਨ ਸਵਾਮੀ ਵਿਵੇਕਾਨੰਦ। ਉਹਨਾਂ ਨੇ ਆਪਣੇ ਗੁਰੂ ਕੋਲੋਂ ਅਧਿਆਤਮਿਕ ਸਿੱਖਿਆ ਲਈ। ਉਹਨਾਂ ਦੇ ਗੁਰੂ ਨੇ ਰੋਜ਼ਾਨਾ ਪੜ੍ਹਾਉਣਾ ਤੇ ਕਹਿਣਾ, ਪੁੱਤਰ, ਪਰਮਾਤਮਾ ਹਰ ਥਾਂ ਤੇ ਵਸਦਾ ਹੈ। ਉਹਨਾਂ ਮਹਾਂਪੁਰਸ਼ਾਂ ਦੀ ਉਮਰ ਵਡੇਰੀ ਹੋ ਗਈ। ਉਹਨਾਂ ਨੇ ਮਨ ਵਿੱਚ ਵਿਚਾਰ ਕੀਤੀ ਕਿ ਹੁਣ ਮੈਂ ਸਰੀਰ ਛੱਡਣਾ ਹੈ ਤੇ ਆਪਣੇ ਕਿਸੇ ਯੋਗ ਚੇਲੇ ਨੂੰ ਇੱਥੋਂ ਦਾ ਪ੍ਰਬੰਧ ਥਾਪ ਜਾਵਾਂ। ਉਹਨਾਂ ਨੇ ਆਪਣੇ ਚੇਲਿਆਂ ਨੂੰ ਇਕੱਠਾ ਕੀਤਾ ਤੇ ਕਹਿਣ ਲੱਗੇ ਕਿ ਪੁੱਤਰੋ, ਇਉਂ ਕਰੋ, ਮੈਨੂੰ ਲਕਵੇ ਦੀ ਸ਼ਿਕਾਇਤ ਹੋਣ ਲੱਗੀ ਹੈ। ਜਿਨ੍ਹਾਂ ਨੂੰ ਲਕਵੇ ਦਾ ਰੋਗ ਹੋਣ ਲੱਗੇ ਤਾਂ ਉਹਨਾਂ ਨੂੰ ਹਕੀਮ ਤੇ ਡਾਕਟਰ ਲੋਕ ਕਹਿੰਦੇ ਹਨ ਕਿ ਤੂੰ ਕਬੂਤਰ ਖਾ, ਤੇਰਾ ਰੋਗ ਹਟ ਜਾਏਗਾ। ਉਹਨਾਂ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਪੁੱਤਰੋ, ਤੁਸੀਂ ਇਉਂ ਕਰੋ, ਕਬੂਤਰ ਲੈ ਜਾਓ, ਇਸ ਕਬੂਤਰ ਨੂੰ ਮਾਰ ਕੇ ਲਿਆਉਣਾ, ਪਰ ਦੇਖਣਾ ਕਿਤੇ ਤੁਹਾਨੂੰ ਕੋਈ ਦੇਖਦਾ ਨਾ ਹੋਵੇ। ਉਸਦੇ ਚੇਲਿਆਂ ਨੇ ਕਬੂਤਰ ਪਕੜੇ, ਕੋਈ ਸੱਜੇ ਕੋਈ ਖੱਬੇ, ਕੋਈ ਤਖਤੇ ਤੋਂ ਓਹਲੇ ਹੋ ਕੇ ਉਹ ਕਬੂਤਰਾਂ ਨੂੰ ਮਾਰੇ। ਸਵਾਮੀ ਵਿਵੇਕਾਨੰਦ ਜੀ ਦੂਰ ਚਲੇ ਗਏ, ਜਿੱਥੇ ਬੀਬੀਆਂ ਭੈਣਾਂ ਮਿੱਟੀ ਪੁੱਟਦੀਆਂ ਹਨ, ਟੋਏ ਹੁੰਦੇ ਨੇ, ਪਿੰਡਾਂ ਵਿੱਚ ਅੱਗੇ ਹੁੰਦੇ ਸਨ, ਉੱਥੋਂ ਬੀਬੀਆਂ ਲਾਜ਼ਮੀ ਪੁੱਟ ਕੇ ਲਿਆਉਂਦੀਆਂ ਪੋਚੇ ਲਈ। ਸਵਾਮੀ ਵਿਵੇਕਾਨੰਦ ਜੀ ਟੋਏ ਵਿੱਚ ਜਾ ਕੇ ਬੈਠ ਗਏ। ਜਦੋਂ ਕਬੂਤਰ ਦੀ ਧੌਣ ਤੇ ਹੱਥ ਰੱਖਿਆ ਤਾਂ ਉਹਨਾਂ ਨੂੰ ਆਪਣੇ ਗੁਰੂ ਦੀ ਗੱਲ ਚੇਤੇ ਆ ਗਈ ਕਿ ਗੁਰਦੇਵ ਕਹਿੰਦੇ ਸਨ ਕਿ ਪਰਮਾਤਮਾ ਹਰ ਥਾਂ ਤੇ ਹੈ, ਤੇ ਉਹਨਾਂ ਤੁਰਨ ਲੱਗਿਆਂ ਆਖਿਆ ਹੈ ਕਿ ਪੁੱਤਰ, ਉੱਥੇ ਕਬੂਤਰ ਮਾਰਨਾ ਜਿੱਥੇ ਦੇਖਦਾ ਕੋਈ ਨਾ ਹੋਵੇ। ਇਹ ਜਗ੍ਹਾ ਠੀਕ ਨਹੀਂ, ਕਿਉਂਕਿ ਕਬੂਤਰ ਮੈਨੂੰ ਦੇਖ ਰਿਹਾ ਹੈ ਤੇ ਮੈਂ ਕਬੂਤਰ ਨੂੰ ਦੇਖ ਰਿਹਾ ਹਾਂ। ਦੋ ਤਾਂ ਅਸੀਂ ਹੋ ਗਏ ਤੇ ਤੀਸਰਾ ਪਰਮਾਤਮਾ ਜੋ ਹਰ ਥਾਂ ਵਿਆਪਕ ਹੈ। ਇਹਨਾਂ ਤਿੰਨਾਂ ਦੇ ਹੁੰਦਿਆਂ ਮੈਂ ਕਬੂਤਰ ਕਿਵੇਂ ਮਾਰਾਂ? ਮੇਰੇ ਕੋਲੋਂ ਨਹੀਂ ਮਰਦਾ। ਬਾਕੀਆਂ ਨੇ ਧੌਣਾਂ ਫੜੀਆਂ ਤੇ ਛਾਲਾਂ ਮਾਰਦੇ ਆਉਣ ਲੱਗੇ ਤੇ ਕਹਿਣ ਲੱਗੇ, ਉਸਤਾਦ ਜੀ, ਇਹ ਮੇਰੇ ਵਾਲਾ ਕਬੂਤਰ ਮੋਟਾ ਹੈ, ਇਸ ਦੀ ਤਰੀ ਪੀਓਗੇ ਤੇ ਤੁਹਾਡਾ ਲਕਵਾ ਹਟ ਜਾਏਗਾ। ਮੇਰੇ ਵਾਲਾ ਪਹਿਲਾਂ ਖਾਓ।
ਵਿਵੇਕਾਨੰਦ ਜੀ ਆਏ, ਕਹਿਣ ਲੱਗੇ, ਤੂੰ ਕਿਵੇਂ ਆ ਗਿਆ? ਉਹ ਕਹਿੰਦੇ, ਮੈਂ ਨਹੀਂ ਮਾਰਿਆ, ਗੱਲ ਬਣਦੀ ਨਹੀਂ। ਕਿਉਂ? ਕਿਉਂਕਿ ਤੁਸਾਂ ਹੁਕਮ ਕੀਤਾ ਸੀ ਕਿ ਕਬੂਤਰ ਨੂੰ ਉੱਥੇ ਮਾਰਨਾ ਹੈ ਜਿੱਥੇ ਕੋਈ ਦੇਖੇ ਨਾ। ਹਰ ਥਾਂ ਤੇ ਤਿੰਨ ਤਿੰਨ ਚਾਰ ਚਾਰ ਹਨ ਤੇ ਮੈਂ ਕਿਵੇਂ ਮਾਰਾਂ? ਭਾਵੇਂ ਮੈਨੂੰ ਮਾਰੋ, ਭਾਵੇਂ ਮੈਨੂੰ ਸੁੱਟੋ, ਪਰ ਤੁਹਾਡਾ ਹੁਕਮ ਕਬੂਲ ਨਹੀਂ ਹੋਣਾ, ਮੇਰੇ ਕੋਲੋਂ ਨਹੀਂ ਹੋਣਾ, ਕਿਉਂਕਿ ਤੁਸੀਂ ਰੋਜ਼ਾਨਾ ਸਾਨੂੰ ਪੜ੍ਹਾਉਂਦੇ ਰਹੇ ਹੋ ਕਿ ਪਰਮਾਤਮਾ ਹਰ ਥਾਂ ਤੇ ਦੇਖਦਾ ਹੈ। ਬਾਣੀ ਵਿੱਚ ਲਿਖਿਆ ਹੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾ ਛੁਪਾਵੇ। ਮੇਰੇ ਮਾਲਕਾ, ਅੱਗੇ ਵੀ ਦੇਖ ਲਵਾਂਗੇ ਕਿ ਬੰਦਾ ਕੋਈ ਨਹੀਂ ਆਉਂਦਾ, ਪਿੱਛੇ ਵੀ ਦੇਖ ਲਵਾਂਗਾ ਕਿ ਮੇਰੇ ਮਗਰ ਕੋਈ ਨਹੀਂ ਆਉਂਦਾ, ਪਰ ਤੂੰ ਤਾਂ ਦੇਖਦਾ ਹੈ, ਮੈਂ ਤੇਰੇ ਕੋਲੋਂ ਲੁਕਾਵਾਂ ਕਿਵੇਂ? ਤੇਥੋਂ ਨਹੀਂ ਲੁਕਾਇਆ ਜਾਂਦਾ। ਤਨ ਸਭ ਸੁੱਖ ਪਾਵੇ ਤਾਂ ਪਿਰ ਘਰ ਆਵੇ। ਕਹਿੰਦੇ ਹਨ ਕਿ ਗਹਿਣੇ ਕਦੋਂ ਚੰਗੇ ਲੱਗਦੇ ਹਨ ਤੇ ਕੱਪੜੇ ਵੀ ਕਦੋਂ ਚੰਗੇ ਲੱਗਣਗੇ? ਇਹ ਸ਼ਿੰਗਾਰ ਕੀਤਾ ਵੀ ਕਦੋਂ ਸਫਲਾ ਹੈ? ਜੇ ਪਤੀ ਘਰ ਹੋਵੇ। ਜੇ ਪਤੀ ਪਰਮਾਤਮਾ ਸਾਡੇ ਹਿਰਦੇ ਰੂਪੀ ਘਰ ਵਿੱਚ ਨਹੀਂ ਆਇਆ, ਤਾਂ ਇਹਨਾਂ ਕਰਮਾਂ ਕਾਂਡਾਂ ਦੇ ਸ਼ਿੰਗਾਰ ਕਿਸੇ ਕੰਮ ਨਹੀਂ। ਇਹ ਜੀਵ ਰੂਪੀ ਇਸਤਰੀ ਤਾਂ ਹੀ ਸੁੱਖ ਪ੍ਰਾਪਤ ਕਰ ਸਕਦੀ ਹੈ ਜੇ ਪਤੀ ਪਰਮਾਤਮਾ ਉਸਦੇ ਹਿਰਦੇ ਰੂਪੀ ਘਰ ਵਿੱਚ ਪ੍ਰਗਟ ਹੋ ਜਾਵੇ। ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕੀਤੀ, ਜਿਨ੍ਹਾਂ ਦਾ ਗੁਰੂ ਨੇ ਭਰਮ ਨਿਵਰਤ ਕਰ ਦਿੱਤਾ, ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਗੁਰਬਾਣੀ ਵਿੱਚ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਬੜੀ ਸੁੰਦਰ ਸਿੱਖਿਆ ਦਿੱਤੀ ਹੈ। ਆਪ ਕਹਿੰਦੇ ਹਨ, ਬੀਬਾ, ਜੇ ਤੂੰ ਪਰਮਾਤਮਾ ਪਤੀ ਨੂੰ ਵਸ ਵਿੱਚ ਕਰਨਾ ਹੈ ਤਾਂ ਮੈਂ ਤੈਨੂੰ ਤਿੰਨ ਤਰ੍ਹਾਂ ਦਾ ਮੰਤਰ ਦੱਸਦਾ ਹਾਂ, ਇਹਨਾਂ ਦੀ ਵਰਤੋਂ ਕਰਨੀ। ਉਹ ਤਿੰਨ ਗੁਣ ਕਿਹੜੇ ਹਨ? ਇਹਨਾਂ ਤਿੰਨਾਂ ਗੁਣਾਂ ਨੂੰ ਗ੍ਰਹਿਣ ਕਰ। ਕਿਹੜਾ? ਇੱਕ ਨਿਮਰਤਾ, ਦੂਜਾ ਤੇਰੇ ਬਚਨਾਂ ਵਿੱਚ ਨਿਮਰਤਾ ਹੋਵੇ, ਤੀਜਾ ਤੇਰੀ ਜ਼ਬਾਨ ਮਿੱਠੀ ਹੋਵੇ। ਇਹਨਾਂ ਤਿੰਨਾਂ ਗੁਣਾਂ ਨੂੰ ਧਾਰਨ ਕਰਕੇ ਉਹ ਪਰਮਾਤਮਾ ਤੇਰੇ ਵੱਸ ਵਿੱਚ ਆ ਜਾਵੇਗਾ। ਜਦੋਂ ਇਹ ਪਤੀ ਪਰਮਾਤਮਾ ਮੇਰਾ ਬਣ ਗਿਆ ਤਾਂ ਮੈਨੂੰ ਕਰਮਕਾਂਡਾਂ ਰੂਪੀ ਜਾਦੂ ਦੀ ਕੀ ਲੋੜ? ਕੋਈ ਲੋੜ ਨਹੀਂ ਰਹਿ ਗਈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਪਾਤਸ਼ਾਹ ਪ੍ਰਤੀ ਜ਼ਿਕਰ ਕੀਤਾ ਹੈ। ਕਹਿੰਦੇ ਹਨ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਜਨਮ ਧਾਰਨ ਨਾਲ ਜਿਹੜੇ ਥਾਂ ਥਾਂ ਤੇ ਪਖੰਡੀ ਸਨ, ਸਾਰੇ ਦੇ ਸਾਰੇ ਲੁਕ ਗਏ, ਭੱਜ ਗਏ। ਇਸੇ ਪ੍ਰਕਾਰ ਉਹ ਮਨੁੱਖ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੇ ਸੰਪਰਕ ਵਿੱਚ ਆ ਗਏ, ਉਹਨਾਂ ਦੇ ਅੰਦਰੋਂ ਅਗਿਆਨ ਦਾ ਅੰਧੇਰਾ ਚੁੱਕਿਆ ਗਿਆ। ਕਿਸੇ ਪ੍ਰਕਾਰ ਦਾ ਉਹਨਾਂ ਦੇ ਅੰਦਰ ਭੁਲੇਖਾ ਨਹੀਂ ਰਿਹਾ। ਗਿਆਨ ਦਾ ਦੀਵਾ ਜਗ ਗਿਆ, ਚਾਨਣ ਹੀ ਚਾਨਣ ਹੋ ਗਿਆ। ਉਹ ਮਨੁੱਖ ਜਿਨ੍ਹਾਂ ਦੇ ਅੰਦਰ ਪ੍ਰੇਮ ਭਾਵ ਹੈ, ਉਹਨਾਂ ਦੇ ਅੰਦਰ ਅਕਾਲ ਪੁਰਖ ਦਾ ਅਸਲ ਜਾਪ ਚੱਲਿਆ ਹੈ, ਉਹ ਇਸ ਮੰਜ਼ਿਲ ਤੇ ਪਹੁੰਚ ਗਏ। ਉਹਨਾਂ ਦੇ ਅੰਦਰ ਇੱਕ ਤੂੰ ਹੀ ਤੂੰ ਦਾ ਆਵਾਜ਼ਾ ਪ੍ਰਗਟ ਹੋਇਆ। ਗੁਰੂ ਮਹਾਰਾਜ ਸਾਡੇ ਤੇ ਵੀ ਮਿਹਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।